ਤਿੰਨ ਇਹੋ ਜਿਹੀਆਂ ਬੁੱਕਸ ਜੋ ਤੁਹਾਨੂੰ 2026 ਵਿੱਚ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ ਟੂ ਚੇਂਜ your life. ਅਗਰ ਤੁਸੀਂ ਲਾਈਫ 'ਚ ਕੋਈ ਵੱਡਾ ਗੋਲ ਮਿੱਥਿਆ ਹੋਇਆ ਹੈ, ਹਾਈ ਗੋਲ ਸੈੱਟ ਕੀਤੇ ਨੇ, ਤਾਂ ਇਹ ਤਿੰਨ ਬੁੱਕਸ ਜ਼ਰੂਰ ਤੁਸੀਂ ਪੜ੍ਹਨੀਆਂ ਚਾਹੀਦੀਆਂ ਨੇ ਤੁਹਾਨੂੰ। You must read them and hopefully ਤੁਸੀਂ ਇਹਨਾਂ ਬਾਰੇ ਸੁਣਿਆ ਵੀ ਹੋਵੇਗਾ, ਆਮ ਸ਼ੋਰ, YouTube ਵਗੈਰਾ 'ਤੇ। ਪਹਿਲੀ ਹੈ ਜੀ ਸੀਕਰੇਟ, ਮੇਰੀ ਫੇਵਰਟ, ਵੈਸੇ ਤਾਂ ਇਹ ਵੀ ਫੇਵਰਟ ਹੈ ਸਬਕੌਂਸ਼ੀਅਸ ਮਾਈਂਡ, ਬਟ ਇਹ the secret, ਜਿਹਦੇ ਵਿੱਚ ਲਾਅ ਆਫ ਅਟਰੈਕਸ਼ਨ ਦੀ ਗੱਲ ਕੀਤੀ ਗਈ ਹੈ। ਰੋਹਾਂਡਾ ਬੈਰਨ ਆਸਟ੍ਰੇਲੀਅਨ ਰਾਈਟਰ ਹੈ, ਜਿਨ੍ਹਾਂ ਨੇ ਲਾਅ ਆਫ ਅਟਰੈਕਸ਼ਨ ਦੀ ਗੱਲ ਕੀਤੀ ਹੈ, ਮੈਨੀਫੈਸਟੇਸ਼ਨ। ਤੁਹਾਨੂੰ ਪਤਾ ਅੱਜ ਕੱਲ੍ਹ ਲਾਅ ਆਫ ਅਟਰੈਕਸ਼ਨ, ਮੈਨੀਫੈਸਟੇਸ਼ਨ 'ਤੇ ਕਾਫੀ ਕੰਟੈਂਟ ਆ ਰਿਹਾ ਹੈ ਅਤੇ ਮੈਨੀਫੈਸਟੇਸ਼ਨ ਲੋਕਾਂ ਦੀਆਂ ਲਿਟਰਲੀ ਸੱਚ ਹੋ ਰਹੀਆਂ ਨੇ। ਐਂਡ ਇਹਦੇ ਵਿੱਚ ਐਕਚੁਅਲੀ ਦੱਸਿਆ ਕੀ ਹੋਇਆ, ਡੇ ਵਾਈਜ਼, ਡੇ 5, ਡੇ 4, 1, 2, 3 ਤੋਂ ਲੈ ਕੇ 365 ਟੋਟਲ ਦੱਸੇ ਨੇ। ਇੱਥੇ ਲਾਸਟ ਵਾਲਾ ਤੁਹਾਨੂੰ ਦਿਖਾਉਂਦਾ ਮੈਂ, 365 ਪੂਰੇ ਸਾਲ ਦਾ ਪ੍ਰੋਸੈਸ ਹੈ। ਯਾਨੀ ਕਿ ਬੁੱਕ ਦੇ ਅਕੋਰਡਿੰਗ ਕਹਿੰਦੇ ਨੇ ਕਿ ਇੱਕ ਚੈਪਟਰ ਤੁਸੀਂ ਪੜ੍ਹੋ, ਇੱਕ ਪੇਜ ਪੜ੍ਹੋ ਇੱਕ ਦਿਨ 'ਚੋਂ, ਡੇ ਵਾਈਜ਼ ਉਹਨੂੰ ਜ਼ਿੰਦਗੀ 'ਚੋਂ ਇੰਪਲੀਮੈਂਟ ਕਰੋ, ਤਾਂ ਤੁਹਾਡੀ ਲਾਈਫ ਐਕਸਟਰੀਮਲੀ ਤਰੀਕੇ ਨਾਲ ਬਦਲੇਗੀ। ਆਹ ਕੀ ਹੋ ਗਿਆ, ਚਿਪਕ ਗਈ ਹੈ। ਆਹ ਦੇਖੋ, 365। ਇਹਦੇ ਦੱਸੇਗਾ, "You are in the perfect place on your perfect journey. You are right where you are meant to be." ਤੁਸੀਂ ਬਿਲਕੁਲ ਸਹੀ ਜਗ੍ਹਾ ਹੋ ਜਿੱਥੇ ਤੁਹਾਨੂੰ ਹੋਣਾ ਚਾਹੀਦਾ। Because you choose it. ਤੁਸੀਂ ਚੁਣਿਆ ਆਪਣੀ ਜ਼ਿੰਦਗੀ ਨੂੰ। ਐਵੇਂ ਹੀ ਅਲੱਗ-ਅਲੱਗ ਤਰ੍ਹਾਂ ਦੇ ਕੋਟਸ ਹੈਗੇ ਨੇ ਇਹਦੇ 'ਚੋਂ, ਕੁਝ ਟੈਕਨੀਕਸ ਦੱਸੀਆਂ ਗਈਆਂ ਨੇ। ਗ੍ਰੈਟੀਟਿਊਡ ਬਾਰੇ ਕਾਫੀ ਗੱਲ ਕੀਤੀ ਗਈ ਹੈ ਕਿ ਤੁਸੀਂ ਸ਼ੁਕਰ ਕਰੋ ਮਾਲਕ ਦਾ, ਸ਼ੁਕਰ ਕਰੋ ਯੂਨੀਵਰਸ ਦਾ, ਐਂਡ ਬਾਕੀ ਚੀਜ਼ਾਂ ਵੀ ਤੁਹਾਨੂੰ ਮਿਲਣਗੀਆਂ। That's it. And subconscious mind, the power of your subconscious mind, ਅਵਚੇਤਨ ਮਨ ਦੀ ਤੁਹਾਡੀ ਜੋ ਸ਼ਕਤੀ ਹੈ, ਉਹਦੇ ਬਾਰੇ ਦੱਸਿਆ ਗਿਆ। Unlock your master key to success. ਇਹਦੇ ਬਾਰੇ ਕਾਫੀ, ਇਹ ਤਾਂ ਕਾਫੀ ਜ਼ਿਆਦਾ ਫੇਮਸ ਬੁੱਕ ਹੈ, ਜਿਹਦੀ ਕਿਹਦੀ ਹੈ, ਡਾਕਟਰ ਜੋਸਫ ਮਰਫੀ, ਕਾਫੀ ਫੇਮਸ ਨੇ। ਅਤੇ ਇਹਦੇ ਬਾਰੇ ਸਬਕੌਂਸ਼ੀਅਸ ਮਾਈਂਡ, ਕੌਂਸ਼ੀਅਸ ਅਤੇ ਸਬਕੌਂਸ਼ੀਅਸ ਦੋ ਤਰ੍ਹਾਂ ਦੇ ਮਾਈਂਡ ਹੁੰਦੇ ਨੇ, ਆਪਣੇ ਪਾਰਟਸ ਹੁੰਦੇ ਨੇ ਬੇਸਿਕਲੀ ਬ੍ਰੇਨ ਦੇ। ਐਂਡ ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਫੀਲਿੰਗਸ ਵਗੈਰਾ ਉਹ ਸਬਕੌਂਸ਼ੀਅਸ ਮਾਈਂਡ 'ਚ ਹੁੰਦੀਆਂ ਨੇ, ਐਂਡ ਜੋ ਕੌਂਸ਼ੀਅਸ ਮਾਈਂਡ ਕਿਵੇਂ ਆਪਰੇਟ ਕਰਦਾ, ਉਹ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ। ਬਹੁਤ ਹੀ ਬੈਸਟ ਬੁੱਕ ਹੈ। The Magic of Thinking Big, David Schwartz, pronunciation ਗਲਤ ਹੋ ਸਕਦਾ ਮੇਰਾ। ਕਿ ਤੁਸੀਂ ਅਗਰ ਵੱਡਾ ਸੋਚਦੇ ਹੋ ਤਾਂ ਮੈਜਿਕ ਕੀ ਹੁੰਦਾ ਤੁਹਾਡੀ ਲਾਈਫ 'ਚ, ਬਹੁਤ ਚੀਜ਼ਾਂ ਘੈਂਟ ਘੈਂਟ ਮਿਲਦੀਆਂ ਨੇ। ਬਹੁਤ ਹੀ ਸੁੰਦਰ। ਮੈਂ ਇਹ ਪੰਜਾਬੀ ਵਰਜਨ ਵਿੱਚ ਵੀ ਪੜ੍ਹੀ ਹੈ ਬੁੱਕ, ਇਹ ਵਾਲੀ ਵੀ ਪੜ੍ਹੀ ਹੈ, ਇਹ ਵਾਲੀ ਵੀ ਪੜ੍ਹੀ ਹੈ। ਇਹ ਵਾਲੀ ਤਾਂ ਇੰਗਲਿਸ਼ 'ਚ ਹੀ ਪੜ੍ਹੀ ਹੈ ਅਤੇ ਪੰਜਾਬੀ 'ਚ ਵੀ ਤੁਸੀਂ ਲੈ ਸਕਦੇ ਹੋ। Build confidence and destroy fear, ਐਵੇਂ ਦੇ ਅਲੱਗ-ਅਲੱਗ ਕਨਸੈਪਟ ਜਿਹੇ ਹੈਗੇ ਨੇ ਕਿ ਤੁਸੀਂ ਸਟੈਪ ਵਾਈਜ਼ ਦੱਸਿਆ ਗਿਆ ਕਿ ਤੁਸੀਂ ਆਪਣੀ ਰੀਪ੍ਰੋਗਰਾਮ ਕਿਵੇਂ ਕਰ ਸਕਦੇ ਹੋ ਆਪਣੇ ਮਾਈਂਡ ਨੂੰ। ਅਤੇ ਜਦੋਂ ਵੀ ਇੱਕ ਆਪਾਂ ਛੋਟੇ ਜਿਹੇ ਗੋਲ, ਛੋਟੀ ਜਿਹੀ ਜ਼ਿੰਦਗੀ ਆਪਾਂ ਸੋਚੀ ਹੁੰਦੀ, ਅਤੇ ਅਗਰ ਵੱਡਾ ਕੋਈ ਸੋਚਦੇ ਹਾਂ, ਹਾਈ ਗੋਲ ਸੈੱਟ ਕਰਦੇ ਹਾਂ, ਤਾਂ ਫਿਰ ਅੜਚਨਾਂ ਕੀ ਕੀ ਆਉਂਦੀਆਂ ਨੇ, ਹੈ ਨਾ? ਅਤੇ ਮਾਈਂਡ ਥੋੜ੍ਹਾ ਜਿਹਾ ਕੰਟਰੋਵਰਸੀ ਜਿਹੀ ਹੁੰਦੀ ਕਿ ਨਹੀਂ ਯਾਰ, ਇਹ ਕੀ ਪਤਾ ਮੈਂ ਕਰ ਸਕਾਂ ਕਿ ਨਾ ਕਰ ਸਕਾਂ। ਅਤੇ ਉਹ ਤੁਹਾਨੂੰ ਦੱਸਿਆ ਗਿਆ ਕਿ ਤੁਸੀਂ ਵੱਡਾ ਸੋਚੋ ਅਤੇ ਉਹਦਾ ਜਾਦੂ ਕੀ ਹੋਏਗਾ ਤੁਹਾਡੀ ਜ਼ਿੰਦਗੀ 'ਚੋਂ। ਵੱਡੀ ਸੋਚ ਦਾ ਵੱਡਾ ਜਾਦੂ। Believe you can succeed and you will. So ਇਹ ਤਿੰਨੋਂ ਬੁੱਕਸ ਨੇ ਜੀ, you must read, ਬਹੁਤ ਹੀ ਫੇਮਸ। ਅਤੇ ਆ ਵੇਖੋ, over 1 million copies sold, 6 million ਇਹਦੇ ਤੁਹਾਨੂੰ ਦੱਸਿਆ। ਇਹ ਬੈਸਟ ਬੁੱਕ ਮੈਨੂੰ ਲੱਗੀ ਅਤੇ ਇੱਕ ਇਹ ਦੋ, ਇਹ ਵੀ ਪੜ੍ਹਨੀ ਚਾਹੀਦੀ ਹੈ, ਤਿੰਨੋਂ ਬੈਸਟ ਨੇ।